ਦਰਅਸਲ ਮੋਗਾ ਦੇ ਪ੍ਰੀਤ ਨਗਰ 'ਚ ਇਹ ਮਾਮਲਾ ਸਾਹਮਣੇ ਆਇਆ ਹੈ ਜੋ ਕਿ ਸਭ ਨੂੰ ਹੈਰਾਨ ਕਰ ਦੇਗਾ। ਗਰੀਬ ਮਜ਼ਦੂਰ ਨੂੰ GST ਵਿਭਾਗ ਨੇ ਕਰੋੜਾਂ ਦਾ ਨੋਟਿਸ ਜਾਰੀ ਕੀਤਾ ਹੈ। ਲੁਧਿਆਣਾ GST ਵਿਭਾਗ ਨੇ 35 ਕਰੋੜ 71 ਲੱਖ ਦਾ ਨੋਟਿਸ ਇੱਕ ਗਰੀਬ ਪਰਿਵਾਰ ਨੂੰ ਜਾਰੀ ਕੀਤਾ ਹੈ। ਮਜ਼ਦੂਰ ਨੂੰ ਦੱਸ ਕੇ 36 ਕਰੋੜ ਟੈਕਸ ਭਰਨ ਨੂੰ ਕਿਹਾ ਗਿਆ ਹੈ। ਜੁਰਮਾਨੇ ਦਾ ਨੋਟਿਸ ਜਾਰੀ ਕੀਤਾ ਗਿਆ। ਨੋਟਿਸ ਵੇਖ ਕੇ ਮਜ਼ਦੂਰ ਦੇ ਪੈਰੋਂ ਹੇਠਾਂ ਜ਼ਮੀਨ ਹੀ ਖਿਸਕ ਗਈ ਤੇ ਠੱਗੀ ਦੇ ਨਾਲ ਜੁੜਿਆ ਇਹ ਪੂਰਾ ਮਾਮਲਾ ਦੱਸਿਆ ਜਾ ਰਿਹਾ ਹੈ। ਮਜ਼ਦੂਰ ਦੇ ਆਧਾਰ ਕਾਰਡ ਤੇ ਜਾਲਸਾਜ਼ੀ ਦੇ ਨਾਲ ਪੈਨ ਤਿਆਰ ਕਰਕੇ ਇਹ ਕੰਪਨੀ ਬਣਾਈ ਗਈ ਹੈ ਤੇ ਜਾਲੀ ਕੰਪਨੀ ਬਣਾ ਕੇ ਕਰੋੜਾਂ ਦੀ ਧੋਖਾਧੜੀ ਦਾ ਇਲਜ਼ਾਮ ਲੱਗਿਆ ਹੈ। ਪਰਿਵਾਰ ਦੇ ਮੁਤਾਬਿਕ ਕਰੋਨਾ ਕਾਲ ਦੌਰਾਨ ਮੁਫਤ ਰਾਸ਼ਨ ਦੇਣ ਆਏ ਕੁਝ ਲੋਕਾਂ ਨੇ ਉਹਨਾਂ ਤੋਂ ਆਧਾਰ ਕਾਰਡ ਲਿਆ ਸੀ ਤੇ ਮੋਗਾ ਦੇ ਪ੍ਰੀਤ ਨਗਰ 'ਚ ਇਹ ਹੈਰਾਨ ਕਰ ਦੇਣ ਵਾਲਾ ਮਾਮਲਾ ਹੈ। ਗਰੀਬ ਮਜ਼ਦੂਰ ਨੂੰ GST ਵਿਭਾਗ ਦੇ ਵੱਲੋਂ ਕਰੋੜਾਂ ਦਾ ਨੋਟਿਸ ਜਾਰੀ ਕੀਤਾ ਗਿਆ। ਦਰਅਸਲ ਲੁਧਿਆਣਾ GST ਵਿਭਾਗ ਨੇ ਇਹ ਨੋਟਿਸ ਭੇਜਿਆ ਹੈ। ਮਜ਼ਦੂਰ ਨੂੰ ਜਦੋਂ ਇਹ ਭੇਜਿਆ ਗਿਆ ਨੋਟਿਸ, 36 ਕਰੋੜ ਦਾ ਇਹ ਨੋਟਿਸ ਹੈ। ਇਹ ਤੁਹਾਨੂੰ ਅਸੀਂ ਕੋਟ ਕਰਕੇ ਵੀ ਵਿਖਾ ਰਹੇ ਹਾਂ ਕਿਉਂਕਿ ਠੱਗੀ ਦੇ ਨਾਲ ਇਹ ਪੂਰਾ ਜੁੜਿਆ ਹੋਇਆ ਮਾਮਲਾ ਹੈ। ਕਿਸੇ ਠੱਗ ਨੇ ਹੀ ਇੰਨਾ ਵੱਡਾ ਅਮਾਉਂਟ ਭੇਜਿਆ ਹੈ। ਮਜ਼ਦੂਰ ਦੇ ਆਧਾਰ ਕਾਰਡ ਤੇ ਜਾਲਸਾਜ਼ੀ ਨਾਲ ਪੈਨ ਤਿਆਰ ਕਰਕੇ ਇਹ ਪੂਰੀ ਕੰਪਨੀ ਬਣਾਈ ਗਈ ਤੇ ਇਸ ਕੰਪਨੀ ਨੇ ਹੀ ਕਿਸ ਤਰੀਕੇ ਨਾਲ ਇਸ ਗਰੀਬ ਪਰਿਵਾਰ ਨੂੰ ਤਕਰੀਬਨ 35 ਕਰੋੜ 71 ਲੱਖ, ਆਲਮੋਸਟ 36 ਕਰੋੜ ਰੁਪਏ ਦਾ ਨੋਟਿਸ ਭੇਜਿਆ ਹੈ। ਤੇ ਕਿਸ ਤਰੀਕੇ ਦੇ ਨਾਲ ਇਹ ਪੂਰਾ ਨਿਕਲ ਕੇ ਮਾਮਲਾ ਸਾਹਮਣੇ ਆਇਆ ਹੈ, ਕਿਉਂਕਿ ਇਸ ਤੋਂ ਪਹਿਲਾਂ ਵੀ ਕਈ ਵਾਰ ਇਹੋ ਜਿਹੀ ਠੱਗੀਆਂ ਦੇ ਮਾਮਲੇ ਸਾਹਮਣੇ ਆ ਚੁੱਕੇ ਨੇ, ਪਰ ਜਦੋਂ ਜਾਂਚ ਪੜਤਾਲ ਕੀਤੀ ਗਈ ਤੇ ਉਦੋਂ ਇਹ ਪਤਾ ਲੱਗਿਆ ਕਿ ਜਾਲੀ ਕੰਪਨੀ ਬਣਾਈ ਗਈ ਹੈ ਤੇ ਜਾਲੀ ਕੰਪਨੀ ਨੇ ਹੀ ਇਸ ਮਜ਼ਦੂਰ ਪਰਿਵਾਰ ਨੂੰ ਤਕਰੀਬਨ 36 ਕਰੋੜ ਟੈਕਸ ਜੁਰਮਾਨਾ ਲਗਾਇਆ, ਭੇਜਿਆ ਕਿ ਇਹਨਾਂ 36 ਕਰੋੜ ਰੁਪਇਆ ਤੁਸੀਂ ਭਰੋ। ਮਜ਼ਦੂਰ ਦੇ ਆਧਾਰ ਕਾਰਡ ਨੂੰ ਜਦੋਂ ਚੈੱਕ ਕੀਤਾ ਗਿਆ ਤੇ ਉਦੋਂ ਇਹ ਪਤਾ ਚੱਲਿਆ ਕਿ ਇਹ ਝੂਠੀ ਕੰਪਨੀ ਬਣਾਈ ਗਈ ਹੈ। ਪਰਿਵਾਰ ਦੇ ਮੁਤਾਬਿਕ ਕਰੋਨਾ ਕਾਲ ਦੇ ਦੌਰਾਨ, ਜਦੋਂ ਕਿ ਕਰੋਨਾ ਕਾਲ ਚੱਲਿਆ ਸੀ, ਉਸ ਦੌਰਾਨ ਹੀ ਮੁਫਤ ਰਾਸ਼ਨ ਦੇਣ ਆਏ ਕੁਝ ਲੋਕਾਂ ਨੇ ਉਹਨਾਂ ਤੋਂ ਆਧਾਰ ਕਾਰਡ ਲਿਆ ਸੀ।
ਕਿਵੇਂ ਨੋਟਿਸ ਆਇਆ? ਇੱਕ ਫਰਮ ਬਣਾਈ ਗਈ ਹੈ ਜਿਹਦਾ ਦੱਸਿਆ ਜਾ ਰਿਹਾ ਹੈ ਕਿ ਇਸ ਅਜਮੇਰ ਸਿੰਘ ਦਾ ਉਸ ਫਰਮ ਰਜਿਸਟਰਡ ਹੈ, ਇਹਨਾਂ ਦੇ ਨਾਮ ਤੇ ਗੱਲਬਾਤ ਕਰ ਲੈਂਦੇ ਹਾਂ ਕਿ ਕਿਵੇਂ ਇਹ ਨੋਟਿਸ ਆਇਆ, ਕਦੋਂ ਇਹਨਾਂ ਨੂੰ ਪਤਾ ਲੱਗਾ ਔਰ ਆਖਿਰ ਕਿਉਂ ਇਹਨਾਂ ਨੇ ਕਿਸੇ ਨੂੰ ਪ੍ਰੂਫ ਦਿੱਤੇ ਔਰ ਇਹ ਫਰਮ ਕਿਵੇਂ ਬਣੀ। ਅਜਮੇਰ, ਕਦੋਂ ਨੋਟਿਸ ਆਇਆ, ਤੁਹਾਨੂੰ ਕੀ ਪਤਾ ਲੱਗਾ?
ਤੇ ਪਹਿਲੇ ਆਏ ਸੀ 2023 'ਚ, ਤੇ ਉਦੋਂ ਪਤਾ ਲੱਗਿਆ ਸਾਨੂੰ ਤੇ ਇੱਥੇ ਪੜ੍ਹਾਇਆ ਪੁੜਾਇਆ ਸੀ, MC ਸਾਹਿਬ ਨੂੰ ਪੜ੍ਹਾਇਆ, ਸਾਰਿਆਂ ਨੂੰ ਪੜ੍ਹਾਇਆ। ਕਹਿੰਦੇ ਤੁਹਾਨੂੰ ਲੁਧਿਆਣਾ ਜਾਣਾ ਪੈਣਾ, ਇੱਕ ਫਿਰ ਤੁਸੀਂ ਮੂੰਹ ਮਾਖੜੇ ਹੋਏ ਹੋ ਜਾਇਓ। ਉਹ ਅਸੀਂ ਗਏ ਉੱਥੇ, ਸਾਨੂੰ ਆਖਿਆ ਵੀ ਤੁਹਾਡਾ ਆਧਾਰ ਕਾਰਡ ਤੇ GST number ਲੱਗਿਆ ਹੋਇਆ ਤੇ ਤੁਸੀਂ ਐਂ ਕਰੋ, ਜਿੱਥੇ ਜਿੱਥੇ ਆਧਾਰ ਕਾਰਡ ਤੁਸੀਂ ਦਿੱਤੇ ਆ ਤੇ ਸਾਨੂੰ ਦੱਸ ਕੇ ਜਾਓ। ਉਹ ਅਸੀਂ ਉੱਥੇ ਸਾਰੇ ਕੁਛ ਦੱਸੇ ਸੀ ਵੀ ਲੋ ਕਰੋਨੇ ਕਾਲ 'ਚ ਤੇ ਸੌਦਾ ਸੁਦਾ ਵੰਡਣ ਆਉਂਦੇ ਸੀ ਲੋਕੀ ਤੇ ਅਸੀਂ ਦੇ ਚੁੱਕੇ ਉੱਥੇ। ਪਤਾ ਨਹੀਂ ਕਿੰਨੇ ਆਉਂਦੇ ਸੀ, ਕਿੰਨੇ ਕਿੰਨੇ ਝੁੱਗੀ ਝੋਪੜੀ ਵਾਲੇ ਸੀ ਉੱਥੇ, ਸਭ ਨੇ ਮਿਲ ਕੇ ਉਹਨਾਂ ਨੂੰ ਦਿੱਤੇ ਸੀ। ਉਹ ਸੌਦਾ ਪਤਾ ਦੇ ਕੇ ਜਾਂਦੇ ਹੁੰਦੇ ਸੀ। ਬਾਅਦ 'ਚ ਮੋਗੇ ਆ ਗਏ, ਕੋਈ ਮੋਗੇ 'ਚ ਵੀ ਆਧਾਰ ਕਾਰਡ ਦੇਣੇ ਪੈ ਗਏ ਕਰੋਨਾ ਕਾਲ ਵਿੱਚ। ਉਹ ਮੈਂ ਕਦੇ ਕਦੇ ਹੁਣ ਪਤਾ ਨਹੀਂ ਲੱਗਿਆ ਸਾਨੂੰ ਵੀ ਉਹਨਾਂ ਨੇ ਲਾਇਆ ਕੌਣ ਹੈ ਕੌਣ ਨਹੀਂ, ਅਸੀਂ ਤਾਂ ਜਾਣਦੇ ਵੀ ਨਹੀਂ ਕਿਸੇ ਨੂੰ।
ਕਦੋਂ ਪਤਾ ਲੱਗਾ ਪਹਿਲੀ ਵਾਰ?
ਪਹਿਲੀ ਵਾਰੀ ਪਤਾ ਲੱਗਾ ਜਦੋਂ ਨੋਟਿਸ ਆਇਆ ਸੀ ਸਾਨੂੰ ਨਾ, ਉੱਥੇ ਬੁਲਾਇਆ ਤਾਂ ਉਦੋਂ ਪਤਾ ਲੱਗਿਆ ਸੀ ਸਾਨੂੰ।
ਕਦੋਂ ਆਇਆ ਸੀ ਨੋਟਿਸ?
2023 ਚ ਆਏ ਸੀ, 22-23 'ਚ ਆਏ ਸੀ ਤੇ ਫਿਰ ਪਤਾ ਲੱਗਿਆ ਸਾਨੂੰ।
2022-23 ਚ ਜੀ।
ਉਹਨੇ ਸਾਰੇ ਸਮਝਾਇਆ ਇਸ ਗੱਲ ਵੀ ਐਂ ਗੱਲ ਹੋ ਗਈ ਹੈ, ਤੁਸੀਂ ਅਸੀਂ ਸਾਰਾ ਸਬੂਤ ਦੇ ਕੇ ਆਏ ਉੱਥੇ। ਤੇ ਉਹ ਬਾਅਦ 'ਚ ਮੁੜ ਕੇ ਹੁਣ ਫਿਰ ਕੱਲ੍ਹ 11 ਤਰੀਕ ਨੂੰ ਫਿਰ ਆਇਆ। ਫਿਰ ਅਸੀਂ ਲੁਧਿਆਣੇ ਗਏ ਹਾਂ। ਉਹਨਾਂ ਨੇ ਆਖਿਆ ਤੁਸੀਂ ਪੁਲਿਸ 'ਚ ਕੰਪਲੇਂਟ ਲਿਖਾਓ ਤੇ ਜਿਹੜਾ ਇੱਕ ਕਾਗਜ਼ ਹੈਗਾ ਉਹ ਸਾਨੂੰ ਦੇ ਕੇ ਜਾਓ, ਅਸੀਂ ਕਾਰਵਾਈ ਕਰਾਂਗੇ।
ਕੀ ਦੱਸਿਆ ਉਹਨੇ, ਕਿਹੜੀ ਕੋਈ ਫਰਮ ਹੈ, ਕੀ ਤੁਹਾਡਾ ਆਧਾਰ ਕਾਰਡ ਲੱਗਾ ਜਾਂ ਕੀ ਲੱਗਾ?
ਸਾਡਾ ਆਧਾਰ ਕਾਰਡ ਲੱਗਿਆ ਤੇ ਦੂਜਾ ਆਪਣਾ ਪੈਨ ਕਾਰਡ ਆ ਉਹ ਨਕਲੀ ਲੱਗਿਆ, ਜਾਲੀ ਲੱਗਿਆ, ਉੱਤੇ ਸਾਈਨ ਹੋਏ ਆ ਅੰਗਰੇਜ਼ੀ ਦੇ, ਮੇਲ ਨਾਲ ਅੰਗੂਠਾ। ਮੈਂ ਕਦੇ ਸਕੂਲ ਵਿੱਚ ਨਹੀਂ ਵੜ ਕੇ ਵੇਖਿਆ।
ਕਿੰਨੇ ਪੈਸੇ ਦਾ ਨੋਟਿਸ ਆਇਆ?
ਉਹ 33 ਕਰੋੜ ਦਾ ਕਹਿੰਦੇ ਆ, ਪਤਾ ਨਹੀਂ।
ਕਿੰਨੀ ਕੁ ਪਰੇਸ਼ਾਨੀ ਹੋਈ ਹੈ, ਕੀ ਲੱਗਿਆ ਜਦੋਂ ਨੋਟਿਸ ਆਇਆ, ਪੜ੍ਹਾਇਆ ਕਿਸੇ ਨੇ?
ਬਹੁਤ ਬਹੁਤ ਪਰੇਸ਼ਾਨੀ ਹੋਈ, ਭੱਜ ਪੈ ਗਈ, ਪਤਾ ਨਹੀਂ ਕੀ ਬਣੂ ਕੀ ਨਹੀਂ ਬਣਨਾ ਇੱਥੇ ਦੇ ਆਪਣੇ ਤੇ ਮਸਾਂ ਜਵਾਕ ਆ ਛੋਟੇ ਛੋਟੇ ਰੁੱਲ ਜਾਣਗੇ।
ਕੰਮ ਕੀ ਕਰਦੇ ਹੋ ਤੁਸੀਂ?
ਕੰਮ ਦਿਹਾੜੀ ਦੱਪੇ ਕਰਦਾ, ਦਿਹਾੜੀ ਕਰ ਲਈਦੀ ਆ, ਕਦੇ ਰਿਕਸ਼ਾ ਚਲਾ ਚਲੇ ਜਾਂਦਾ।
ਹਾਂਜੀ, ਤੁਸੀਂ ਕੀ ਕਹੋਗੇ, ਕਿੰਨੀ ਕੁ ਪਰੇਸ਼ਾਨੀ ਹੈ ਜਦੋਂ ਨੋਟਿਸ ਆਇਆ, ਕੀ ਦੇਖਿਆ?
ਬਹੁਤ ਪਰੇਸ਼ਾਨੀ, ਨਹੀਂ ਬੋਲਿਆ ਜਾਂਦਾ, ਨਹੀਂ ਬੋਲਿਆ ਜਾਂਦਾ ਜੀ। ਜਦੋਂ ਦਾ ਨੋਟਿਸ ਆਇਆ, ਸਾਡੀ ਰੋਟੀ ਵੀ ਨਹੀਂ ਬਣਦੀ ਪਈ। ਆਪਾਂ ਵੇਖਦੇ ਆ ਵੀ ਕੀ ਬਣੂਗਾ ਕੀ ਨਹੀਂ।
ਕੰਮ ਤੇ ਜਾਂਦੇ ਆ?
ਹਮ ਤੇ ਪਹਿਲੇ ਮੈਂ ਜਾਂਦੀ ਸੀ, ਮੇਰਾ ਸੱਟ ਵੱਜੀ ਹੋਈ ਆ, ਹੁਣ ਮੈਂ ਥੋੜ੍ਹੇ ਚਿਰ ਦੀ ਰਹੀ ਪਈ ਹਾਂ। ਪਹਿਲੇ ਮੈਂ ਘਰਾਂ ਦਾ ਕੰਮ ਕਰਦੀ ਰਹੀ, ਝਾੜੂ ਪੋਚਾ ਕਰਦੀ ਰਹੀ, ਤੇ ਹੁਣ ਜਦੋਂ ਦੀ ਮੇਰਾ ਸੱਟ ਵੱਜੀ, ਚੂਲਾ ਟੁੱਟ ਗਿਆ, ਐਕਸੀਡੈਂਟ ਹੋਇਆ ਸੀ, ਤੇ ਉਦੋਂ ਦੀ ਮੈਂ ਘਰੇ ਆ। ਪਹਿਲੇ ਜਾਂਦੀ ਰਹੀ ਹਾਂ ਕੁੜੀਆਂ।
ਜਦੋਂ ਇਹ ਨੋਟਿਸ ਆਇਆ ਕਿੰਨੀ ਕੁ ਪਰੇਸ਼ਾਨੀ ਲੱਗੀ? ਕੀ
ਬਹੁਤ ਪਰੇਸ਼ਾਨੀ ਆ, ਰੋਟੀ ਨਹੀਂ ਬਣਦੀ ਪਈ ਵੀ ਕਿਵੇਂ ਆ, ਬਣਾਉਣ ਨੂੰ ਜੀਅ ਨਹੀਂ ਕਰਦਾ ਵੀ, ਭੁੱਖ ਹੀ ਮਰ ਗਈ ਬੱਚਿਆਂ ਦੀ ਵੀ ਸਾਡੀ ਵੀ।
ਐਮਸੀ ਸਾਹਿਬ, ਤੁਸੀਂ ਇਹ ਕਾਗਜ਼ ਪੱਤਰ ਪੜ੍ਹੇ ਆ ਸਾਰੇ, ਕੀ ਹੈ, ਕੀ ਸਾਰਾ ਕੀ ਆਇਆ, ਕੀ ਦੇਖਿਆ ਤੁਸੀਂ ਇਹਦੇ 'ਚ?
ਇਹ ਜੀ GST firm ਬਣਾਈ, GST number ਲਿਆ, ਉਹਦੇ ਉੱਤੇ ਬਹੁਤ ਵੱਡਾ ਘੁਟਾਲਾ ਕੀਤਾ। ਅੱਜ ਤੋਂ 2 ਸਾਲ ਪਹਿਲਾਂ ਵੀ ਇਹਨਾਂ ਨੂੰ ਇਹ ਨੋਟਿਸ ਆਇਆ ਸੀਗਾ। ਹੈਰਾਨੀ ਵਾਲੀ ਗੱਲ ਇਹ ਹੈ ਸਰ ਵੀ ਉਦੋਂ ਸਿਰਫ ਇਹ 25 ਕੁ ਲੱਖ ਰੁਪਏ ਦਾ ਸੀ, ਨੀਅਰ ਅਬਾਊਟ 25-26 ਲੱਖ ਰੁਪਏ ਦਾ, 2022-23 ਦੀ ਗੱਲ ਆ ਜੀ। ਉਹਦੇ ਵਿੱਚ ਡੇਟਾਂ ਮੈਂਸ਼ਨ ਆ ਜੀ, ਆਹ ਕਾਗਜ਼ਾਂ ਦੇ ਵਿੱਚ ਸਾਰਾ ਕੁਛ। ਜਦੋਂ ਇਹ ਬੰਦੇ ਉੱਥੇ ਗਏ, ਮੇਰੀ ਵੀ ਕਿਸੇ ਅਫਸਰ ਨਾਲ ਉਦੋਂ ਗੱਲ ਹੋਈ ਸੀ, ਮੇਰੇ ਦਿਮਾਗ 'ਚੋਂ ਨਿਕਲ ਗਿਆ ਕੋਈ 2-3 ਸਾਲ ਪੁਰਾਣੀ ਗੱਲ ਆ। ਉਹ ਕਹਿੰਦੇ ਕੋਈ ਗੱਲ ਨਹੀਂ, ਬੰਦੇ ਨੂੰ ਇੱਥੇ ਭੇਜ ਦਿਓ। ਮੈਂ ਉਦੋਂ ਵੀ ਦੱਸਿਆ ਸੀ ਬਾਈ ਤਾਂ ਸੁਬਾਹ ਕਮਾਉਂਦੇ ਆ, ਸ਼ਾਮ ਨੂੰ ਖਾਂਦੇ ਆ, ਹੈਂਡ ਟੂ ਮਾਊਥ ਵਾਲੇ ਬੰਦੇ ਆ, ਪਰ ਇਹ ਤਾਂ ਬੰਦੇ ਇੰਨੀ ਜੋਗੇ ਹੈ ਨਹੀਂ ਜੀ। ਹੁਣ ਤੁਸੀਂ ਆ ਸਾਰਾ ਕੁਛ ਸਾਹਮਣੇ ਦੇਖ ਹੀ ਲਿਆ, ਵਿਚਾਰਿਆਂ ਦੇ ਘਰੇ ਰੋਟੀ ਵੀ ਨਹੀਂ ਪੱਕਦੀ। ਮੈਨੂੰ ਲੱਗਦਾ ਜਿੱਦਾਂ ਦੇ ਇਹਨਾਂ ਨੂੰ ਨੋਟਿਸ ਆਇਆ, ਇਹਨਾਂ ਨੇ ਪੇਟ ਭਰ ਕੇ ਰੋਟੀ ਨਹੀਂ ਖਾਧੀ ਹੋਣੀ ਜੀ।
ਤੁਸੀਂ ਦੇਖ ਸਕਦੇ ਹੋ ਇਹ ਅਜਮੇਰ ਸਿੰਘ ਦਾ ਪਰਿਵਾਰ ਹੈ, ਜਿਨ੍ਹਾਂ ਦਾ ਇੱਕ ਥੋੜ੍ਹੇ ਜਿਹੇ ਰਾਸ਼ਨ ਪਿੱਛੇ ਵੱਡੀ ਜਿਹੜੀ ਹੈ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਇੱਕ ਰਾਸ਼ਨ ਲੈਣ ਪਿੱਛੇ ਆਧਾਰ ਕਾਰਡ ਦਿੱਤੇ ਨੇ, ਕਿਉਂਕਿ ਲਗਾਤਾਰ ਸਰਕਾਰਾਂ ਵੀ ਸੁਚੇਤ ਕਰਦੀਆਂ ਕਿ ਆਪਣਾ ਆਧਾਰ ਕਾਰਡ ਨੰਬਰ ਕਿਸੇ ਨੂੰ ਨਾ ਦਿਓ, ਲੇਕਿਨ ਕੁਝ ਲੋਕ ਸ਼ਾਤਿਰ ਇਹੋ ਜਿਹੇ ਹੁੰਦੇ ਆ ਕਿ ਜਿਹੜੇ ਇਹਨਾਂ ਲੋਕਾਂ ਤੋਂ, ਜਿਹੜੇ ਜ਼ਰੂਰਤਮੰਦ ਲੋਕ ਹੁੰਦੇ ਆ, ਉਹਨਾਂ ਨੂੰ ਝਾਂਸੇ ਦੇ ਵਿੱਚ ਲਿਆ ਕੇ ਥੋੜ੍ਹੇ ਜਿਹੇ ਲਾਲਚ ਪਿੱਛੇ ਉਹਨਾਂ ਦੇ ਡਾਕੂਮੈਂਟ ਲੈ ਜਾਂਦੇ ਨੇ ਤੇ ਉਸ ਤੋਂ ਬਾਅਦ ਵੱਡੀ ਪਰੇਸ਼ਾਨੀਆਂ ਦਾ ਸਾਹਮਣਾ ਉਹਨਾਂ ਨੂੰ ਕਰਨਾ ਪੈ ਰਿਹਾ।